ਮਾਫੀਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ, ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ ਘਰ ਨਤਮਸਤਕ ਹੋਵਾਂ, ਮੈਂ ਉਸ ਕੰਮ ਲਈ ਚੱਲਿਆ ਜੀ। ਔਰ ਸਿੱਖ ਸੰਗਤ ਦੇ ਪੈਰਾਂ 'ਚ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ, ਮੈਨੇਜਮੈਂਟ ਦੇ ਫਲਾਜ਼ ਕਹਿ ਲਓ ਜਾਂ ਜੋ ਵੀ ਕਹਿ ਲਓ, ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਮੈਂ ਤੁਹਾਡਾ ਹੀ ਸਿੱਖ ਬੱਚਾ ਹਾਂ ਔਰ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ, ਚੰਗਾ ਸੁਣਾਵਾਂ ਤੁਹਾਨੂੰ, ਔਰ ਅੱਗੇ ਵੀ ਮੇਰੀ ਕੋਸ਼ਿਸ਼ ਇਹੀ ਰਹੂਗੀ ਜੀ। ਧੰਨਵਾਦ।
ਤੁਸੀਂ ਕਦੇ ਵੀ ਵਿਵਾਦਾਂ ਦੇ ਵਿੱਚ ਨਹੀਂ ਆਏ।
ਸਾਫ਼ ਸੁਥਰੀ ਗਾਇਕੀ ਲਈ ਮਕਬੂਲ ਹੋ, ਸਾਫ਼ ਸੁਥਰੇ ਸਿੱਖ ਹੋ, ਪਰ ਜਿਹੜੀ ਇਹ ਗਲਤੀ ਹੋਈ ਹੈ, ਇਹ ਕਿੰਨੇ ਜ਼ਿੰਮੇਵਾਰ ਮੰਨਦੇ ਹੋ ਇਸ ਲਈ?
ਮੈਂ ਉਹਦੇ ਲਈ ਆਲਰੇਡੀ ਮਾਫੀਨਾਮਾ ਆਪਣਾ ਭੇਜ ਦਿੱਤਾ ਜੀ। ਮੈਨੇਜਮੈਂਟ ਦਾ ਫਲਾਅ ਸੀ। ਮੈਨੂੰ ਸਟੇਜ ਤੇ ਜਾਣ
ਪ੍ਰਬੰਧਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਪਹਿਲਾਂ ਮੈਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਪ੍ਰੋਗਰਾਮ ਕਿਸ ਬਾਬਤ ਹੈ, ਕਿਉਂਕਿ ਆਪਣੇ ਧਿਆਨ ਹਮੇਸ਼ਾ ਆਡੀਅੰਸ ਵੱਲ ਨੂੰ ਹੁੰਦਾ। ਆਪਾਂ ਪਿੱਛੇ ਲੱਗਿਆ ਬੈਨਰ ਕਈ ਵਾਰੀ ਨਹੀਂ ਦੇਖ ਪਾਉਂਦੇ ਔਰ ਮੈਂ ਆਸਟ੍ਰੇਲੀਆ ਤੋਂ ਸਿੱਧਾ ਆ ਕੇ ਸ਼੍ਰੀਨਗਰ ਪਹੁੰਚਿਆ ਜੀ। ਉਸ ਚੱਕਰ ਦੇ ਵਿੱਚ ਅਣਗਹਿਲੀ ਹੋਈ ਆ। ਅਗਾਂਹ ਤੋਂ ਇਸ ਚੀਜ਼ ਦਾ ਬਿਲਕੁਲ ਸੁਚੇਤ ਹੋ ਕੇ ਖਿਆਲ ਰੱਖਾਂਗੇ। ਬਹੁਤ ਧੰਨਵਾਦ।
ਮੈਨੇਜਮੈਂਟ ਨੂੰ ਬੁਲਾਇਆ ਜਾਣਾ ਚਾਹੀਦਾ ਜੀ।